ਕੱਚੇ ਕੰਮ ਹੈ। ਸਰਕਾਰ ਨੇ ਪੰਦਰਾਂ ਤੋਂ ਵੀਹ ਸਾਲ ਹੋ ਗਏ ਸਾਨੂੰ ਸਰਵਿਸ ਕਰਦਿਆਂ ਨੂੰ, ਪਰ ਅਜੇ ਤੱਕ ਸਰਕਾਰ ਨੇ ਸਾਡੀ ਬਾਤ ਨਹੀਂ ਪੁੱਛੀ। ਜਦੋਂ ਵੀ ਕਿਤੇ ਕੋਈ ਸਰਕਾਰੀ ਅਦਾਰੇ 'ਚ ਕੰਮ ਹੁੰਦਾ ਜਾਂ ਕੋਈ ਧਰਨਾ ਪ੍ਰਦਰਸ਼ਨ ਹੁੰਦਾ ਜਾਂ ਜਦੋਂ ਚੋਣਾਂ ਹੁੰਦੀਆਂ, ਤਾਂ ਸਾਡੇ ਡਰਾਈਵਰ ਔਰ ਕੰਡਕਟਰ ਯਾਦ ਆ ਜਾਂਦੇ ਆ ਕਿ ਆਪਾਂ ਇਹਨਾਂ ਤੋਂ ਸਰਵਿਸ ਲੈਣੀ ਆ। ਪਰ ਜਦੋਂ ਗੱਲ ਆਉਂਦੀ ਤਨਖਾਹ ਲੈਣ ਦੀ, ਗੱਲ ਆਉਂਦੀ ਸਾਡੀ ਸਹੂਲਤ ਦੀ, ਉਦੋਂ ਕਹਿ ਦਿੱਤਾ ਜਾਂਦਾ ਕਿ ਇਹ ਸਾਡੇ ਕੰਮ ਨਹੀਂ, ਇਹ ਤੇ ਕੱਚੇ ਕੰਮ ਆ, ਇਹ ਠੇਕੇਦਾਰ ਦੇ ਕੰਮ ਆ।
ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਹੁਸ਼ਿਆਰਪੁਰ ਨਿਊਜ਼ ਦੇ ਨਾਲ ਤੇ ਮੈਂ ਹਾਂ ਨਿਕੇਤ ਸ਼ਰਮਾ। ਸੋ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਕਿਲੋਮੀਟਰ ਸਕੀਮ ਦੇ ਵਿਰੋਧ ਨੂੰ ਲੈ ਕੇ ਜਿੱਥੇ ਪੰਜਾਬ ਭਰ ਦੇ ਵਿੱਚ ਪਨਬਸ ਤੇ ਪੀਆਰਟੀਸੀ ਮੁਲਾਜ਼ਮਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਤਾਂ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਹੁਸ਼ਿਆਰਪੁਰ ਦੇ ਬੱਸ ਸਟੈਂਡ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਪਨਬਸ ਤੇ ਰੋਡਵੇਜ਼ ਦੇ ਪੀਆਰਟੀਸੀ ਤੇ ਪਨਬਸ ਦੇ ਮੁਲਾਜ਼ਮਾਂ ਦੇ ਵੱਲੋਂ ਹੜਤਾਲ ਕੀਤੀ ਗਈ ਹੈ।
ਪਰ ਠੇਕੇਦਾਰ ਨੂੰ ਕਿਸ ਨੇ ਲਿਆਂਦਾ? ਸਰਕਾਰਾਂ ਨੇ। ਸੋ ਇਹ ਸਰਕਾਰਾਂ ਦੀਆਂ ਚਾਲਾਂ ਨੂੰ ਸਮਝਣ ਦੀ ਲੋੜ ਆ। ਸਾਰੇ ਸਾਥੀ ਏਕੇ ਦਾ ਸਬੂਤ ਰਹਿ ਕੇ, ਇਸੇ ਤਰ੍ਹਾਂ ਆਪਾਂ ਜਾਬਤੇ ਦੇ ਵਿੱਚ ਰਹਿ ਕੇ ਰੋਸ ਪ੍ਰਦਰਸ਼ਨ ਕਰਨਾ, ਕਿਉਂਕਿ ਸਰਕਾਰਾਂ ਚਾਹੁੰਦੀਆਂ ਕਿ ਸਾਡੇ ਵਿੱਚ ਪਾੜਾ ਪਵੇ, ਪਰ ਆਪਾਂ ਉਹਨਾਂ ਦੀਆਂ ਚਾਲਾਂ ਨੂੰ ਸਮਝਣਾ ਔਰ ਸਾਰੇ ਸਾਥੀਆਂ ਨੇ ਇੱਕ ਦੂਜੇ ਦਾ ਸਾਥ ਦੇਣਾ, ਕਿਉਂਕਿ ਮੈਂ ਪਹਿਲਾਂ ਵੀ ਕਈ ਵਾਰੀ ਕਹਿ ਚੁੱਕਾ ਕਿ ਜਿਸ ਤਰ੍ਹਾਂ ਇੱਕ ਕਿਸਾਨ ਨੇ ਆਪਣੇ ਚਾਰ ਪੁੱਤਰ ਇਕੱਠੇ ਕੀਤੇ ਔਰ ਇਹਨਾਂ ਚਾਰਾਂ ਕਿਸਾਨਾਂ ਨੂੰ ਇੱਕ ਇੱਕ ਲੱਕੜ ਤੋੜਨ ਨੂੰ ਕਿਹਾ, ਤਾਂ ਉਹਨਾਂ ਨੇ ਉਹ ਇੱਕ ਇੱਕ ਲੱਕੜ ਸਹਿਜੇ ਤੋੜ ਲਈ।
ਤਾਂ ਤੁਸੀਂ ਦੇਖ ਸਕਦੇ ਹੋ ਜਿਹੜੇ ਸਾਥੀ ਨੇ ਉਹਨਾਂ ਦੇ ਉਹ ਬੈਠੇ ਹੋਏ ਨੇ ਤੇ ਗੱਲਬਾਤ ਹੈ ਜਿਹੜੀ ਕਿ ਉਹਨਾਂ ਦੇ ਵੱਲੋਂ ਬਾਕੀ ਸਾਥੀਆਂ ਦੇ ਨਾਲ ਕੀਤੀ ਜਾ ਰਹੀ ਹੈ। ਸੋ ਨਾਲ ਦੀ ਨਾਲ ਤੁਹਾਡੇ ਨਾਲ ਤਸਵੀਰਾਂ ਵੀ ਸਾਂਝੀਆਂ ਕਰ ਰਹੇ ਹਾਂ। ਸੋ ਲਗਾਤਾਰ
ਪਰ ਜਦੋਂ ਚਾਰ ਲੱਕੜਾਂ ਬੰਨ ਕੇ ਉਹਨਾਂ ਨੂੰ ਤੋੜਨ ਲਈ ਇੱਕ ਇੱਕ ਨੂੰ ਦਿੱਤੀ ਗਈ, ਤਾਂ ਕਿਸੇ ਕੋਲੋਂ ਵੀ ਉਹ ਮੁੱਠਾ ਨਹੀਂ ਟੁੱਟਾ।
ਕਿਲੋਮੀਟਰ ਸਕੀਮ ਦਾ ਵਿਰੋਧ ਜਿਹੜਾ ਕਿ ਪਨਬਸ ਤੇ ਪੀਆਰਟੀਸੀ ਦੇ ਮੁਲਾਜ਼ਮਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ, ਜਿਸ ਦੇ ਤਹਿਤ ਹੀ ਅੱਜ ਹੁਸ਼ਿਆਰਪੁਰ ਦੇ ਬੱਸ ਸਟੈਂਡ ਬਾਹਰ ਵੀ ਤੁਸੀਂ ਵੇਖ ਸਕਦੇ ਹੋ ਧਰਨਾ ਪ੍ਰਦਰਸ਼ਨ ਹੈ ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈ।
ਸੋ ਇਸੇ ਤਰ੍ਹਾਂ ਅੱਜ ਆਪਾਂ ਸਾਰਿਆਂ ਨੇ ਇਕੱਲੇ ਇਕੱਲੇ ਨਹੀਂ ਟੁੱਟਣਾ, ਆਪਾਂ ਇੱਕ ਦੂਜੇ ਦਾ ਸਾਥ ਦੇਣਾ। ਸਾਥੀ ਜੀ, ਆਹ ਮੌਕਾ ਇੱਕ ਦੂਜੇ ਨਾਲ ਲੜਨ ਝਗੜਨ ਦਾ ਨਹੀਂ, ਇਸ ਮੌਕੇ ਸਾਨੂੰ ਇੱਕ ਦੂਜੇ ਦਾ ਸਹਾਰਾ ਬਣਨ ਦੀ ਲੋੜ ਆ।
ਤਾਂ ਮੁੱਖ ਮੰਗਾਂ ਵੀ ਉਹਨਾਂ ਦੀਆਂ ਇਹੀ ਨੇ ਕਿ ਜਿਹੜੇ ਸਾਥੀ ਉਹਨਾਂ ਦੇ ਪੰਜਾਬ ਪੁਲਿਸ ਦੇ ਵੱਲੋਂ, ਪੰਜਾਬ ਸਰਕਾਰ ਦੇ ਵੱਲੋਂ ਡਿਟੇਨ ਕੀਤੇ ਗਏ ਨੇ ਡਿਟੇਨ ਕੀਤੇ ਗਏ ਨੇ ਉਹਨਾਂ ਨੂੰ ਜਲਦ ਤੋਂ ਜਲਦ ਰਿਹਾ ਕੀਤਾ ਜਾਵੇ, ਨਹੀਂ ਤਾਂ ਇਹ ਪ੍ਰਦਰਸ਼ਨ ਉਹਨਾਂ ਵੱਲੋਂ ਇਸੇ ਤਰ੍ਹਾਂ ਜਾਰੀ ਰੱਖਿਆ ਜਾਵੇਗਾ।
ਸੋ ਜਿੰਨੇ ਵੀ ਮੇਰੇ ਸਾਥੀ ਅਜੇ ਵੀ ਕੋਈ ਮਨ ਮੁਟਾਵ ਮਨ ਦੇ ਵਿੱਚ ਹੈਗਾ, ਉਹ ਬੱਸਾਂ 'ਚ ਇੱਧਰ ਉੱਧਰ ਬੈਠਾ, ਉਹਨਾਂ ਨੂੰ ਬੇਨਤੀ ਹੈ ਕਿ ਮੰਚ ਤੇ ਬੈਠੋ ਔਰ ਅਗਲੀ ਜੋ ਰਣਨੀਤੀ ਆ ਉਸ ਦੇ ਬਾਰੇ ਵਿਚਾਰ ਕੀਤਾ ਜਾਵੇ।
ਸੋ ਬਾਕੀ ਕੀ ਕੁਝ ਜਾਣਕਾਰੀ ਸਾਂਝੀ ਕਰ ਰਹੇ ਨੇ, ਉਸ ਦੀਆਂ ਵੀ ਤਸਵੀਰਾਂ ਨੇ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਦੇ ਹਾਂ।
ਪੰਜਾਬ ਸਰਕਾਰ ਮੁਰਦਾਬਾਦ, ਜੀਐਸਟੀ ਪੰਜਾਬ ਮੁਰਦਾਬਾਦ,
ਮੁਰਦਾਬਾਦ ਦੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ।
ਕੱਚੇ ਕਾਮੇ ਪੱਕੇ ਕਰੋ, ਪੱਕੀ ਭਰਤੀ ਦਾ ਪ੍ਰਬੰਧ ਕਰੋ। ਸਰਕਾਰ ਕਹਿੰਦੀ ਅਸੀਂ ਨਵੀਆਂ ਬੱਸਾਂ ਪਾਉਣੀਆਂ, ਚਾਰ ਸਾਲ ਹੋ ਗਏ ਅਜੇ ਤੱਕ ਮਹਿਕਮੇ ਦੇ ਵਿੱਚ ਇੱਕ ਨਵੀਂ ਬੱਸ ਨਹੀਂ ਪਾਈ। ਇਸ ਤੋਂ ਵੱਡੀ ਨਮੋਸ਼ੀ ਸਰਕਾਰ ਲਈ ਕੀ ਹੋ ਸਕਦੀ ਆ? ਕਿਉਂਕਿ ਭਗਵੰਤ ਮਾਨ ਕੀ ਕਹਿੰਦਾ ਕਿ ਸਾਨੂੰ ਭਰਤੀ ਕਿੱਦਾਂ ਕੀਤਾ ਗਿਆ? ਕੱਚ ਕੜਾਚ ਕੱਚ ਕੜਾਚ ਕਰਕੇ। ਉਹ ਤੈਨੂੰ ਭਰੂਆ ਚਾਰ ਸਾਲ ਹੋ ਗਏ ਕੁਰਸੀ ਤੇ ਬਹਾਏ ਨੂੰ, ਤੈਨੂੰ ਅਜੇ ਤੱਕ ਪਤਾ ਹੀ ਨਹੀਂ ਲੱਗਾ ਕਿ ਸਾਡੇ ਮਹਿਕਮੇ 'ਚ ਕਿੱਦਾਂ ਹੁੰਦਾ। ਇੱਕ ਆਮ ਆਦਮੀ ਨੂੰ ਵੀ ਇੱਕ ਮਹੀਨਾ ਕਿਤੇ ਕੁਰਸੀ ਤੇ ਬਹਾ ਦੋ, ਉਹਨੂੰ ਸਾਰਾ ਕੁਝ ਪਤਾ ਲੱਗ ਜਾਂਦਾ ਕਿ ਕਿੱਥੇ ਕੀ ਚੱਲਦਾ। ਪਰ ਇਹ ਚਾਰ ਸਾਲ ਬੀਤਣ ਦੇ ਬਾਅਦ ਵੀ ਇਹਨੂੰ ਅਜੇ ਤੱਕ ਸਾਡੀਆਂ ਤਨਖਾਹਾਂ ਦਾ ਨਹੀਂ ਪਤਾ ਲੱਗਾ, ਸਾਡੀਆਂ ਮੁਸ਼ਕਲਾਂ ਦਾ ਨਹੀਂ ਪਤਾ ਲੱਗਾ ਕਿ ਅਸੀਂ ਕੀ ਕਹਿਣਾ ਚਾਹੁੰਦੇ ਹਾਂ। ਪਰ ਇਹਦਾ ਬਿਆਨ ਜੋ ਇਹ ਬਿਆਨ ਦਿੱਤੇ ਜਾ ਰਹੇ ਆ ਕਿ ਕੱਚ ਕੜਾਚ, ਮੈਨੂੰ ਪਤਾ ਹੀ ਕੁਛ ਨਹੀਂ ਇਹ ਕਿੱਥੇ ਹੈਗੇ ਆ ਜਾਂ ਕਿਹਦੀ ਨੌਕਰੀ ਕਰਦੇ ਆ, ਇਹ ਬਹੁਤ ਹੀ ਮੰਦਭਾਗਾ ਬਿਆਨ ਆ। ਆਪਾਂ ਸਖਤ ਸ਼ਬਦਾਂ ਦੇ ਵਿੱਚ ਇਹਦੀ ਨਿਖੇਧੀ ਕਰਦੇ ਆ ਕਿ ਇੱਕ ਮੁੱਖ ਮੰਤਰੀ ਲੈਵਲ ਦਾ ਬੰਦਾ, ਜਿਹਨੇ ਟਰਾਂਸਪੋਰਟ ਮੰਤਰੀ ਬਣਾਇਆ, ਟਰਾਂਸਪੋਰਟ ਮਹਿਕਮਾ ਬਣਾਇਆ, ਉਹਨੂੰ ਅਜੇ ਤੱਕ ਸਾਡੇ ਬਾਰੇ ਪਤਾ ਹੀ ਨਹੀਂ ਕਿ ਅਸੀਂ ਇਹ ਪਚਾਸੀ ਸੌ ਜੋ ਸਾਡਾ ਮੁਲਾਜ਼ਮ ਆ, ਉਹਦੇ ਬਾਰੇ ਪਚਾਸੀ ਸੌ ਬਾਰੇ ਉਹਨੂੰ ਜਾਣਕਾਰੀ ਨਹੀਂ। ਇਹਦਾ ਮਤਲਬ ਇਹ ਪੰਜਾਬ ਦਾ ਖੈਰ ਖਵਾਹ ਨਹੀਂ ਹੈਗਾ, ਜਿਹਨੂੰ ਕਿ ਸਾਡੇ ਪਚਾਸੀ ਸੌ ਵਰਕਰਾਂ ਦਾ ਨਹੀਂ ਪਤਾ, ਔਰ ਉਹ ਟਰਾਂਸਪੋਰਟ ਮਹਿਕਮਾ ਕਾਹਦਾ ਚਲਾ ਰਿਹਾ? ਜਦ ਕਿ ਸੌ ਦੇ ਵਿੱਚੋਂ ਨੱਬੇ ਪਰਸੈਂਟ ਜਿਹੜਾ ਟਰਾਂਸਪੋਰਟ ਦਾ ਮਹਿਕਮਾ, ਉਹ ਸਾਡੇ ਵਰਕਰ, ਵਰਕਸ਼ਾਪ ਵਾਲੇ, ਡਰਾਈਵਰ, ਕੰਡਕਟਰ ਦਿਨ ਰਾਤ ਮਿਹਨਤ ਕਰਕੇ, ਗੱਡੀਆਂ ਦੀ ਰਿਪੇਅਰ ਕਰਕੇ, ਗੱਡੀਆਂ ਨੂੰ ਚਲਾ ਕੇ ਤੇ ਜਨਤਾ ਦੀ ਸੇਵਾ ਕਰ ਰਹੇ ਆ। ਉਹ ਕਾਹਦੇ ਲਈ ਕਰ ਰਹੇ ਆ? ਕਿ ਸਰਕਾਰ ਨੂੰ ਉਹਦਾ ਪ੍ਰੋਫਿਟ ਹੋਵੇ, ਔਰ ਸਰਕਾਰ ਉਹਦਾ ਪ੍ਰੋਫਿਟ ਦੇ ਕੇ ਫੇਰ ਸਾਨੂੰ ਨਕੂਣੀਆਂ ਤਨਖਾਹਾਂ ਦੇ ਰਹੀ ਆ। ਪਰ ਇਹ ਸਰਕਾਰ, ਜਦੋਂ ਵੀ ਆਪਾਂ ਆਪਣੀ ਆਵਾਜ਼ ਬੁਲੰਦ ਕਰਦੇ ਆ, ਸਾਡੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਹੁਣ ਚਾਰ ਸਾਲ ਹੋ ਗਏ, ਆਪਾਂ ਕੀ ਮੰਗ ਕਰਦੇ ਆ ਕਿ ਸਰਕਾਰ ਸਾਡੇ ਮਹਿਕਮੇ ਦੇ ਵਿੱਚ ਬੱਸਾਂ ਨਵੀਆਂ ਪਾਵੇ, ਕਿਉਂਕਿ ਸਾਡੀ ਗਿਣਤੀ ਕਿੰਨੀ ਆ ਪੰਜਾਬ ਦੀ? ਸਾਢੇ ਤਿੰਨ ਕਰੋੜ।